ਕੇਸ਼ਵ ਚੰਦਰ ਨੇ ਤਿੰਨ ਚਾਰ ਕਿਤਾਬਾਂ ਲਿਖੀਆਂ ਨੇ ਬੰਗਾਲ ਦੇ ਇਸ ਪ੍ਰਸਿੱਧ ਦਾਰਸ਼ਨਿਕ ਨੇ ਨਾਸਤਿਕਤਾ ਤੇ। ਅੱਜ ਬੰਗਾਲ ਦੇ ਜੇ ਪੰਜੀ ਤੀਹ ਸਾਲ ਤੋਂ ਕਮਿਊਨਿਜ਼ਮ ਹੈ ਤੇ ਕਮਿਊਨਿਸਟਾਂ ਦੀ ਹਕੂਮਤ ਹੈ, ਬਹੁਤਾ ਅਸਰ ਕੇਸ਼ਵ ਚੰਦਰ ਦਾ ਹੈ। ਜੇ ਬੰਗਾਲੀ ਬਹੁਤੇ ਨਾਸਤਿਕ ਹੋ ਗਏ ਤੇ ਕੇਸ਼ਵ ਚੰਦਰ ਦੀਆਂ ਕਿਤਾਬਾਂ ਪੜ੍ਹ ਪੜ੍ਹ ਕੇ। ਕਹਿੰਦੇ ਨੇ ਇਹ ਸਵਾਮੀ ਰਾਮ ਕ੍ਰਿਸ਼ਨ ਜੋ ਪਰਮਹੰਸ, ਜਿਸ ਦੀ ਹਰੇ ਰਾਮਾ ਹਰੇ ਕ੍ਰਿਸ਼ਨਾ ਬੜੀ ਲਹਿਰ ਚਲੀ ਸਾਰੀ ਦੁਨੀਆ 'ਚ, ਇੱਕ ਅਨਪੜ੍ਹ ਸਾਧੂ ਸੀ, ਜੁੜੀ ਹੋਈ ਆਤਮਾ ਸੀ, ਕੁਝ ਵੀ ਨਹੀਂ ਬੋਲਦਾ ਸੀ, ਸਿਰਫ ਉਸ ਦੀਆਂ ਭਾਵਨਾਵਾਂ ਦਾ, ਸਿਰਫ ਉਸ ਦੀ ਤਰਜ਼ੇ ਜ਼ਿੰਦਗੀ ਦਾ, ਸਿਰਫ ਉਸ ਦੇ ਕੋਲ ਬੈਠਣ ਦਾ, ਸਿਰਫ ਉਸ ਦੇ ਕੋਲ ਰਹਿਣ ਦਾ ਲੋਕਾਂ ਨੇ ਕੁਝ ਆਨੰਦ ਮਾਣਿਆ। ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਕਹਿੰਦੇ ਨੇ ਕੇਸ਼ਵ ਚੰਦਰ ਚਲਾ ਗਿਆ। ਸਵਾਮੀ ਰਾਮ ਕ੍ਰਿਸ਼ਨ ਨੂੰ ਕਹਿੰਦਾ ਮੈਂ ਖੰਡਨ ਕਰਨਾ ਹੈ ਤੁਹਾਡੇ ਪਰਮਾਤਮਾ ਦਾ, ਜਿਸ ਨੂੰ ਤੁਸੀਂ ਘੜ ਕੇ ਜਗਤ ਦੇ ਸਾਹਮਣੇ ਰੱਖਿਆ ਹੋਇਆ, ਮੈਂ ਤੋੜ ਕੇ ਰੱਖ ਦੇਣਾ, ਮੈਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨਾ ਹੈ। ਸਵਾਮੀ ਰਾਮ ਕ੍ਰਿਸ਼ਨ ਕਹਿਣ ਲੱਗੇ ਠੀਕ ਹੈ, ਕਰ ਲਓ। ਕਹਿਣ ਲੱਗੇ ਇੰਜ ਨਹੀਂ, ਸਮੁੱਚੇ ਬੰਗਾਲ ਵਿੱਚ ਬੰਗਾਲੀਆਂ ਨੂੰ ਇਤਲਾਹ ਕਰਾਂਗੇ, ਕਲਕੱਤੇ ਵਿੱਚ ਇਕੱਠ ਹੋਵੇ, ਬਹੁਤ ਵੱਡੇ ਮੈਦਾਨ ਦੇ ਵਿੱਚ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਸਰੋਤੇ ਆਉਣ, ਮੈਂ ਸਾਰਿਆਂ ਦੇ ਸਾਹਮਣੇ ਸਪਸ਼ਟ ਕਰਨਾ ਹੈ ਸਵਾਮੀ ਰਾਮ ਕ੍ਰਿਸ਼ਨ ਗਲਤ ਨੇ ਔਰ ਬਹੁਤ ਗਲਤ ਪ੍ਰਭਾਵ ਲੋਕਾਂ ਨੂੰ ਦੇ ਰਹੇ ਨੇ, ਜਜ਼ਬਾਤੀ ਨੇ, ਭਾਵੁਕ ਨੇ, ਕੋਈ ਇਹਨਾਂ ਕੋਲ ਵਿਚਾਰ ਕੋ ਨਹੀਂ, ਕੋਈ ਤਰਕ ਨਹੀਂ, ਵਾਕਈ ਅਨਪੜ੍ਹ ਸਨ, ਬਿਲਕੁਲ ਅਨਪੜ੍ਹ। ਇਸ ਮਹਾਨ ਪੜ੍ਹੇ ਲਿਖੇ ਨੂੰ ਇਸ ਗੱਲ ਦੀ ਬੜੀ ਚੋਟ ਲੱਗਦੀ ਸੀ, ਇੱਕ ਅਨਪੜ੍ਹ ਬੰਦੇ ਦਾ ਇਤਨਾ ਪ੍ਰਭਾਵ, ਜਾਣਦਾ ਕੁਝ ਵੀ ਨਹੀਂ, ਕੁਝ ਵੀ ਨਹੀਂ ਪੜ੍ਹਿਆ, ਇਹ ਗਿਆਨ ਵਿਗਿਆਨ ਬਾਰੇ ਕੁਝ ਵੀ ਨਹੀਂ ਜਾਣਦਾ, ਲੇਕਿਨ ਫਿਰ ਵੀ ਬੜੇ ਬੜੇ ਦਾਰਸ਼ਨਿਕ ਚਿੰਤਕ ਇਹਦੇ ਕਦਮਾਂ 'ਚ ਬੈਠੇ ਨੇ। ਔਰ ਉਹ ਸਾਰਿਆਂ ਨੂੰ ਕਹਿੰਦਾ ਸੀ ਕੁਛ ਤੇ ਸੋਚੋ, ਕੁਛ ਤੇ ਅਕਲ ਨਾਲ ਕੰਮ ਲਓ। ਇੱਕ ਅਨਪੜ੍ਹ ਬੰਦੇ ਤੋਂ ਇਤਨੇ ਪ੍ਰਭਾਵਿਤ, ਬਿਲਕੁਲ ਅਨਪੜ੍ਹ ਸੀ, ਅੰਗੂਠਾ ਟੇਕ ਸਨ, ਬਿਲਕੁਲ ਅਨਪੜ੍ਹ, ਔਰ ਬੰਗਾਲੀ ਵੀ ਬੋਲਦੇ ਸਨ, ਪੇਂਡੂ ਬੰਗਾਲੀ, ਸ਼ਹਿਰੀ ਬੰਗਾਲੀ ਵੀ ਨਹੀਂ ਬੋਲ ਸਕਦੇ ਸਨ। ਕੇਸ਼ਵ ਚੰਦਰ ਨੇ ਕਿਹਾ ਮੈਂ ਤਰਕ ਕਰਨਾ ਹੈ, ਖੰਡਨ ਕਰਨਾ ਹੈ ਤੁਹਾਡੀਆਂ ਸਾਰੀਆਂ ਧਾਰਨਾਵਾਂ ਦਾ।
ਉਹਦੀ ਕਿਤਾਬ ਦੀਆਂ ਦਲੀਲਾਂ ਪੜ੍ਹਦਿਆਂ ਪੜ੍ਹਦਿਆਂ ਕਹਿੰਦੇ ਨੇ ਚੰਗੇ ਚੰਗੇ ਸ਼ਰਧਾਲੂਆਂ ਦੇ ਹਿਰਦੇ ਵੀ ਹਿੱਲ ਜਾਂਦੇ ਨੇ। ਬਾਅਦ ਵਿੱਚ ਭਗਤਾਂ ਦੀ ਲਹਿਰ ਨੇ ਇਹ ਪ੍ਰਚਾਰ ਕੀਤਾ, ਨਾ ਪੜ੍ਹਿਆ ਕਰੋ, ਨਾ ਪੜ੍ਹਿਆ ਕਰੋ। ਔਰ ਕੇਸ਼ਵ ਚੰਦਰ ਕਹਿੰਦਾ ਸੀ, ਦੇਖੋ ਇਹ ਭਗਤ ਮੈਥੋਂ ਡਰ ਗਏ ਨੇ, ਇਹ ਅਭਿਆਸੀ ਆਪਣੇ ਆਪ ਨੂੰ ਕਹਿਣ ਵਾਲੇ, ਇਹ ਨਾਮ ਅਭਿਆਸੀ, ਮੇਰੇ ਬੋਲਾਂ ਨਾਲ ਇਹਨਾਂ ਦੇ ਹਿਰਦੇ ਹਿੱਲ ਜਾਂਦੇ ਨੇ, ਤਾਂ ਮੇਰੇ ਬੋਲ ਪ੍ਰਬਲ ਨੇ ਕਿ ਇਹਨਾਂ ਦੀ ਜ਼ਿੰਦਗੀ ਪ੍ਰਬਲ ਹੈ। ਬੜੀਆਂ ਪ੍ਰਬਲ ਦਲੀਲਾਂ ਉਹਦੇ ਕੋਲ, ਔਰ ਇੱਕ ਇੱਕ ਦਲੀਲ ਐਸੀ ਕਿ ਵੱਡੇ ਤੋਂ ਵੱਡਾ ਸੰਤ ਵੀ ਅਗਲਾ ਚੁੱਪ ਕਰ ਜਾਏ, ਕੁਝ ਵੀ ਨਾ ਕਹਿ ਸਕੇ। ਕਹਿੰਦੇ ਨੇ ਸਵਾਮੀ ਰਾਮ ਕ੍ਰਿਸ਼ਨ ਨੇ ਇਹ ਚੈਲੰਜ ਕਬੂਲ ਕਰ ਲਿਆ, ਠੀਕ ਹੈ। ਬਹੁਤ ਵੱਡੇ ਇਕੱਠ ਦੇ ਵਿੱਚ ਵਿਚਾਰ ਕਰ ਲੈਂਦੇ। ਕਲਕੱਤੇ ਦੇ ਵਿੱਚ ਇਕੱਠ ਹੋਇਆ ਔਰ ਹਜ਼ਾਰਾਂ ਦਾ ਇਕੱਠ, ਉੱਚੀ ਸਟੇਜ ਬਣਾਈ ਗਈ। ਸਟੇਜ ਦੇ ਉੱਤੇ ਦੋ ਵਕਤੇ ਬੈਠੇ ਸਵਾਮੀ ਰਾਮ ਕ੍ਰਿਸ਼ਨ ਔਰ ਕੇਸ਼ਵ ਚੰਦਰ, ਇਹ ਬੰਗਾਲੀ ਕੇਸ਼ਵ ਚੰਦਰ। ਇਹਨੇ ਪਹਿਲੇ ਪ੍ਰਸ਼ਨ ਇਹ ਕੀਤਾ, ਮੈਂ ਖੰਡਨ ਕਰਾਂ ਕਿ ਤੁਸੀਂ ਮੰਡਨ ਕਰਨਾ ਹੈ? ਸਵਾਮੀ ਰਾਮ ਕ੍ਰਿਸ਼ਨ ਕਹਿਣ ਲੱਗੇ, ਤੁਸੀਂ ਪਹਿਲੇ ਖੰਡਨ ਕਰਕੇ ਦੇਖ ਲਓ। ਉਹਨੇ ਇੱਕ ਰਚਿਆ ਸੀ ਦੋਹਰਾ, ਉਸ ਦੀ ਸਾਰੀ ਵਿਆਖਿਆ ਕੀਤੀ। ਅੰਨ ਅੰਨ ਤੇ ਹੋਤ ਹੈ, ਘਾਸ ਘਾਸ ਤੇ ਹੋਏ, ਤਿਉ ਮਾਨੁਸ਼ ਮਾਨੁਸ਼ ਤੇ ਕਰਤਾ ਅਵਰ ਨ ਕੋਏ। ਪ੍ਰਕਿਰਤੀ ਦੇ ਵਿੱਚ ਇੱਕ ਐਨਰਜੀ ਹੈ, ਤਾਕਤ ਹੈ, ਸੁਤੇ ਸਿੱਧ ਵਿਕਾਸ ਚੱਲ ਰਿਹਾ ਹੈ ਔਰ ਇਹ ਤਾਕਤ, ਇਹ ਸ਼ਕਤੀ, ਇਹ ਐਨਰਜੀ ਜੜ ਹੈ, ਇਹ ਸਾਰਾ ਪਸਾਰਾ ਚੱਲ ਰਿਹਾ ਹੈ। ਚੂੰਕਿ ਇੱਕ ਸਾਇੰਟਿਸਟ ਦਿਮਾਗ ਦਾ ਬੰਦਾ, ਉਸਨੇ ਆਪਣੇ ਢੰਗ ਨਾਲ ਬੜੀਆਂ ਪ੍ਰਬਲ ਦਲੀਲਾਂ ਰੱਖੀਆਂ, ਬੜੀਆਂ। ਇੱਕ ਘੰਟਾ ਬੋਲਣ ਤੋਂ ਬਾਅਦ ਸਵਾਮੀ ਰਾਮ ਕ੍ਰਿਸ਼ਨ ਨੂੰ ਮੁਖਾਤਬ ਹੋ ਕੇ ਕੇਸ਼ਵ ਚੰਦਰ ਕਹਿੰਦੇ ਨੇ, ਮੈਂ ਇਹ ਜੋ ਦਲੀਲਾਂ ਪੇਸ਼ ਕੀਤੀਆਂ, ਨਹੀਂ ਹੈ ਪਰਮਾਤਮਾ, ਨਹੀਂ ਹੈ ਪਰਮਾਤਮਾ, ਕੋਈ ਪਰਮਾਤਮਾ ਨਹੀਂ, ਸਭ ਪਦਾਰਥ ਹੀ ਪਦਾਰਥ ਹੈ। ਔਰ ਪਰਮਾਤਮਾ ਦੀ ਗੱਲ ਕਰਕੇ ਜਾਂ ਉਸ ਨੂੰ ਵਿਚਾਰ ਕੇ ਸਮਾਂ ਬਰਬਾਦ ਕਰਨਾ ਹੈ, ਜ਼ਿੰਦਗੀ ਬਰਬਾਦ ਕਰਨੀ ਹੈ। ਮੌਤ ਤੋਂ ਬਾਅਦ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ।
ਬਹੁਤ ਪਰਬਲ ਦਲੀਲਾਂ ਦਿੱਤੀਆਂ ਤੇ ਸਵਾਮੀ ਰਾਮ ਕ੍ਰਿਸ਼ਨ ਨੂੰ ਕਹਿਣ ਲੱਗੇ, ਹੁਣ ਤੁਸੀਂ ਬੋਲੋ, ਮੰਡਨ ਕਰੋ। ਖੜੇ ਹੋ ਕੇ ਰਾਮ ਕ੍ਰਿਸ਼ਨ ਪਹਿਲੇ ਤੇ ਕੇਸ਼ਵ ਚੰਦਰ ਦੇ ਪੈਰੀ ਪੈ ਗਏ। ਹੈਰਾਨਗੀ ਹੋਈ ਦੁਨੀਆ ਨੂੰ, ਫਿਰ ਗਲਵਕੜੀ ਚ ਲੈ ਲਿਆ। ਬਸ ਦੋ ਸ਼ਬਦ ਬੋਲੇ, ਕਹਿਣ ਲੱਗੇ ਕਦੀ ਕਦੀ ਮੇਰਾ ਹਿਰਦਾ ਵੀ ਹਿਲ ਜਾਂਦਾ ਸੀ, ਪਤਾ ਨਹੀਂ ਪ੍ਰਮਾਤਮਾ ਹੈ ਕਿ ਨਹੀਂ, ਕਦੀ ਕਦੀ। ਪਰ ਕੇਸ਼ਵ ਚੰਦਰ ਦੀਆਂ ਵਿਚਾਰਾਂ ਨੂੰ ਸੁਣ ਕੇ ਅੱਜ ਪੱਕਾ ਹੋ ਗਿਆ, ਈਸ਼ਵਰ ਹੈ, ਈਸ਼ਵਰ ਹੈ। ਇਤਨੀ ਪਰਬਲ ਦਲੀਲ, ਇਤਨੀਆਂ ਬਾਰੀਕ ਦਲੀਲਾਂ ਔਰ ਇਤਨੀ ਪਰਬਲ ਵਿਚਾਰ ਪ੍ਰਮਾਤਮਾ ਤੋਂ ਬਿਨਾਂ ਨਹੀਂ ਹੋ ਸਕਦੀ, ਉਸ ਤੋਂ ਬਿਨਾਂ ਨਹੀਂ ਹੋ ਸਕਦੀ। ਗਲਵਕੜੀ ਚ ਲੈ ਲਿਆ, ਬਾਰ-ਬਾਰ ਉਸ ਦੇ ਪੈਰੀ ਪੈਣ। ਕੇਸ਼ਵ ਚੰਦਰ ਨੇ ਪਤਾ ਕੀ ਆਖਿਆ? ਕਹਿੰਦਾ ਜ਼ਿੰਦਗੀ ਵਿੱਚ ਮੈਂ ਪਹਿਲੀ ਦਫਾ ਦੇਖ ਰਿਹਾ ਇੱਕ ਮਹਾਨ ਮਨੁੱਖ ਮੇਰੇ ਕੋਲ ਹਾਰ ਗਿਆ, ਪਰ ਹਾਰ ਕੇ ਵੀ ਮੈਨੂੰ ਹਰਾ ਗਿਆ। ਮੈਨੂੰ ਕੁਝ ਸੋਚਣ ਤੇ ਇਸ ਨੇ ਮਜਬੂਰ ਕਰ ਦਿੱਤਾ। ਵੈਸੇ ਤੇ ਮੇਰੇ ਕੋਲ ਹਾਰ ਗਿਆ, ਮੇਰੀ ਕਿਸੇ ਦਲੀਲ ਦਾ ਇਹਦੇ ਕੋਲ ਜਵਾਬ ਨਹੀਂ, ਪਰ ਇਸ ਦੇ ਦੋ ਬੋਲਾਂ ਦੇ ਸਾਹਮਣੇ ਮੇਰੀਆਂ ਸਾਰੀਆਂ ਦਲੀਲਾਂ ਫਿੱਕੀਆਂ ਪੈ ਗਈਆਂ। ਧਾਰਮਿਕ ਮਨੁੱਖ ਇਤਨਾ ਨਿਰਮਾਣ ਹੁੰਦਾ ਹੈ, ਇਤਨਾ ਵਿਨਮਰ ਹੁੰਦਾ ਹੈ, ਇਤਨਾ ਉਸ ਦਾ ਭਰੋਸਾ ਹੁੰਦਾ ਹੈ ਕਿ ਮੈਂ ਇਤਨਾ ਖੰਡਨ ਕੀਤਾ, ਲੇਕਿਨ ਇਸ ਦੇ ਹਿਰਦੇ ਤੇ ਕੋਈ ਚੋਟ ਨਹੀਂ ਲੱਗੀ, ਇਹ ਆਪਣੀ ਥਾਂ ਤੇ ਅਡੋਲ ਖੜਾ ਹੈ। ਮੇਰੀ ਕਿਸੇ ਦਲੀਲ ਨੇ ਇਸ ਨੂੰ ਹਿਲਾਇਆ ਨਹੀਂ, ਉਲਟਾ ਮੇਰੀ ਦਲੀਲਾਂ ਤੋਂ ਕਹਿੰਦਾ ਮੈਨੂੰ ਪ੍ਰਮਾਤਮਾ ਦਾ ਪੂਰਾ ਯਕੀਨ ਹੋ ਗਿਆ। ਇਤਨੀ ਪਰਬਲ ਦਲੀਲ, ਇਤਨੀ ਤੀਕਸ਼ਣ ਬੁੱਧੀ ਪ੍ਰਮਾਤਮਾ ਤੋਂ ਬਿਨਾਂ ਨਹੀਂ ਹੋ ਸਕਦੀ, ਈਸ਼ਵਰ ਤੋਂ ਬਿਨਾਂ ਨਹੀਂ ਹੋ ਸਕਦੀ। ਕਹਿੰਦੇ ਨੇ ਪੈਰੀ ਪੈ ਗਏ ਕੇਸ਼ਵ ਚੰਦਰ। ਕਹਿਣ ਲੱਗੇ ਮੈਂ ਖੰਡਨ ਕਰਕੇ ਵੀ ਐਸਾ ਮਹਿਸੂਸ ਕੀਤਾ ਹੈ ਕਿ ਮੈਂ ਆਪਣੇ ਆਪ ਨੂੰ ਖੰਡਨ ਕਰ ਗਿਆ। ਇਹ ਕੇਸ਼ਵ ਚੰਦਰ ਨੇ ਕਬੂਲ ਕੀਤਾ। ਲੇਕਿਨ ਉਸ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਦਾ ਬੜਾ ਪਰਬਲ ਅਸਰ ਪੱਚੀ ਤੀਹ ਸਾਲ ਤੋਂ ਬੰਗਾਲ ਦੇ ਵਿੱਚ ਅੱਜ ਵੀ ਹਕੂਮਤ ਕਮਿਊਨਿਸਟਾਂ ਦੀ ਹੈ, ਨਾਸਤਿਕ ਲੋਕਾਂ ਦੀ। ਜਿਸ ਧਰਤੀ ਨੇ ਇਤਨਾ ਵੱਡਾ ਆਸਤਿਕ ਪੈਦਾ ਕੀਤਾ, ਸਵਾਮੀ ਰਾਮ ਕ੍ਰਿਸ਼ਨ। ਜਦ ਇਸ ਤਰ੍ਹਾਂ ਦੇ ਕੋਈ ਭਗਤ ਆਨੰਦ ਮਾਣ ਲੈਂਦੇ ਨੇ, ਰਸ ਮਾਣ ਲੈਂਦੇ ਨੇ, ਕੁਝ ਕਹਿ ਨਹੀਂ ਸਕਦੇ, ਕਹਿ ਨਹੀਂ ਸਕਦੇ। ਕਿਉਂ? ਕਿ ਉਹ ਕਹਿੰਦੇ ਨੇ ਪੂਰਾ ਨਹੀਂ ਕਹਿ ਸਕਦੇ।
ਜੋ ਕਵਾਂਗੇ ਬਹੁਤ ਥੋੜਾ ਹੈ, ਬਹੁਤ ਥੋੜਾ ਹੈ। ਤੇ ਜਦੋਂ ਪੂਰਾ ਕਹਿ ਨਹੀਂ ਸਕਦੇ ਤੇ ਖੰਡਨ ਕਰਨ ਵਾਲਾ ਪੂਰਾ ਕਹਿ ਦਿੰਦਾ ਹੈ, ਤਾਂ ਉਹਦੀਆਂ ਦਲੀਲਾਂ ਦਾ ਅਸਰ ਪੈ ਜਾਂਦਾ ਹੈ। ਅਸਰ ਹੈ, ਸਾਰੀ ਦੁਨੀਆ ਤੇ ਅਸਰ ਹੈ, ਮਾਦਾ ਪ੍ਰਸਤੀ ਦਾ ਅਸਰ ਹੈ, ਤਾਰਕਿਕ ਲੋਕਾਂ ਦਾ ਅਸਰ ਹੈ। ਸੰਤ ਦਾ ਅਸਰ ਇਤਨਾ ਨਹੀਂ, ਇਸ ਚੱਕਰ 'ਚ ਨਾ ਪੈਣਾ। ਜਿਤਨਾ ਇੱਕ ਅਸਰ ਕਲਾਕਾਰ ਦਾ ਵੀ ਪੈ ਜਾਂਦਾ, ਇਤਨਾ ਅਸਰ ਵੀ ਭਗਤ ਦਾ ਨਹੀਂ ਹੈ ਦੁਨੀਆ 'ਚ। ਬਗੌਰ ਮੁਤਾਲਾ ਕਰ ਲੈਣਾ। ਜਿਤਨਾ ਥੋੜਾ ਬਹੁਤ ਅਸਰ ਇੱਕ ਸਾਇੰਟਿਸਟ ਦਾ ਹੈ, ਉਤਨਾ ਵੀ ਅਸਰ ਸੰਤ ਦਾ ਨਹੀਂ ਹੈ, ਸਾਰੀ ਦੁਨੀਆ 'ਚ ਨਹੀਂ ਹੈ। ਹਾਲਾਂਕਿ ਧਰਤੀ ਤੇ ਹਰ ਕੋਣੇ 'ਚ ਬੜੀਆਂ ਬੜੀਆਂ ਜੁੜੀਆਂ ਆਤਮਾਵਾਂ ਹੋਈਆਂ ਨੇ, ਉਹਨਾਂ ਦਾ ਅਸਰ ਕੋਈ ਵਿਆਪਕ ਪੱਧਰ ਤੇ ਮੌਜੂਦ ਹੋਵੇ ਐਸਾ ਨਹੀਂ ਦਿਖਾਈ ਦਿੰਦਾ, ਐਸਾ ਨਹੀਂ ਦਿਖਾਈ ਦਿੰਦਾ। ਕਾਰਨ ਜਿਨ੍ਹਾਂ ਨੇ ਜਾਣਿਆ, ਰਸ ਮਾਣਿਆ, ਕੋਈ ਪਰਬਲ ਦਲੀਲ ਨਹੀਂ, ਕੋਈ ਤਰਕ ਨਹੀਂ। ਤੇ ਹੁਣ ਮੈਂ ਅਰਜ਼ ਕਰਾਂ, ਤਰਕ ਕਿਸੇ ਨਾਲ ਵੀ ਚੱਲ ਸਕਦਾ ਹੈ। ਵਿਚਾਰਕ ਧਾਰਮਿਕ ਪੁਰਸ਼ ਤੇ ਕਹਿੰਦੇ ਨੇ ਤਰਕ ਤੇ ਵਹਿਸ਼ੀ ਆਉਂਦੀ ਹੈ, ਕਿਸੇ ਨਾਲ ਵੀ ਜਾ ਸਕਦੀ ਹੈ। ਤਰਕ ਤੇ ਵਕੀਲ ਹੈ, ਕਿਸੇ ਦੇ ਪੱਖ ਦੇ ਵਿੱਚ ਵੀ ਖੜਾ ਹੋ ਸਕਦਾ ਹੈ। ਸੱਚ ਦਾ ਵੀ ਖੰਡਨ ਹੋ ਸਕਦਾ ਹੈ, ਝੂਠ ਦਾ ਵੀ ਹੋ ਸਕਦਾ ਹੈ। ਔਰ ਇਸ ਦੇ ਉੱਤੇ ਬੜੇ ਬੜੇ ਉਦਾਹਰਣ ਦੇਖੇ ਗਏ ਨੇ। ਸਾਗਰ ਦੇ ਵਿੱਚ ਇੱਕ ਬੜਾ ਪ੍ਰਬਲ ਵਕੀਲ ਸੀ, ਉਹਦੀ ਮੈਂ ਜੀਵਨ ਕਥਾ ਪੜ੍ਹ ਰਿਹਾ ਸੀ। ਸਾਗਰ ਯੂਨੀਵਰਸਿਟੀ ਜੋ ਬਣੀ ਹੈ, ਕਹਿੰਦੇ ਨੇ ਉਸੇ ਨੇ ਬਣਾਈ। ਔਰ ਜਿੱਥੇ ਕਿਧਰੇ ਕੋਈ ਪੇਚੀਦਾ ਮੁਕੱਦਮੇ ਹੋਵਣ, ਬਹੁਤ ਵੱਡੇ ਮਨੁੱਖਾਂ ਦੇ ਮੁਕੱਦਮੇ ਹੋਵਣ, ਰਾਜੇ ਮਹਾਰਾਜਿਆਂ ਦੇ ਮੁਕੱਦਮੇ ਤੱਕ ਉਹੀ ਲੈਂਦਾ ਸੀ, ਉਹੀ ਲੜਦਾ ਸੀ। ਬੋਲ ਰਿਹਾ ਸੀ ਮੱਧ ਭਾਰਤ ਦੇ ਹਾਈ ਕੋਰਟ ਇੰਦੌਰ ਵਿੱਚ, ਉਹਨਾਂ ਦਿਨਾਂ 'ਚ ਇੰਦੌਰ ਵਿੱਚ ਸੀ, ਅੱਜ ਕੱਲ੍ਹ ਭੋਪਾਲ ਦੇ 'ਚ ਹੈ। ਜਿਸ ਦੇ ਪੱਖ ਦੇ 'ਚ ਬੋਲਣਾ ਸੀ ਨਾ, ਉਹਦੇ ਖਿਲਾਫ ਬੋਲੀ ਗਿਆ। ਕਾਰਨ ਉਹ ਭੁੱਲ ਗਿਆ ਅਦਾਲਤ ਦੇ 'ਚ ਮੈਂ ਕਿਹਦੇ ਪੱਖ ਦੇ 'ਚ ਹਾਂ। ਕੁਝ ਇਤਨਾ ਵਿਚਾਰਾਂ 'ਚ ਡੁੱਬਿਆ ਹੋਇਆ ਸੀ, ਨਹੀਂ ਚੇਤਾ ਰਿਹਾ, ਨਹੀਂ ਚੇਤਾ ਰਿਹਾ। ਜਿਸ ਨੇ ਵਕੀਲ ਕੀਤਾ ਹੋਇਆ ਸੀ, ਜਿਸ ਦੇ ਪੱਖ ਦੇ 'ਚ ਬੋਲਣਾ ਸੀ, ਉਹਦੇ ਵੀ ਪੱਖ 'ਚ ਬੋਲੀ ਗਿਆ, ਉਹਦੇ ਖਿਲਾਫ ਬੋਲੀ ਗਿਆ। ਉਹ ਵੀ ਬੜਾ ਹੈਰਾਨ, ਇਹਨੂੰ ਮੈਂ ਲੱਖਾਂ ਰੁਪਏ ਫੀਸ ਦਿੱਤੇ ਨੇ, ਫੀਸ ਦੇ ਦਿੱਤੇ ਨੇ, ਔਰ ਭਾਰਤ ਦਾ ਸਭ ਤੋਂ ਵੱਡਾ ਵਕੀਲ ਜਾਣ ਕੇ ਮੈਂ ਇਸ ਨੂੰ ਕੀਤਾ ਹੈ, ਇਹ ਤੇ ਮੇਰੇ ਖਿਲਾਫ ਹੀ ਬੋਲੀ ਜਾ ਰਿਹਾ ਹੈ, ਮੇਰੇ ਖਿਲਾਫ।
ਦੂਸਰਾ ਜਿਹੜਾ ਮੁਖਾਲਫ ਵਕੀਲ ਖੜਾ ਸੀ, ਉਹ ਵੀ ਹੈਰਾਨ ਸੀ, ਹੋ ਕੀ ਗਿਆ ਨਾ। ਤੇ ਜਿਹੜੇ ਦੂਸਰੇ ਮੁਦਈ ਸਨ, ਉਹ ਬੜੇ ਖੁਸ਼, ਬੜੇ ਪ੍ਰਸੰਨ, ਇਹ ਤੇ ਸਾਡੇ ਹੱਕ 'ਚ ਪਿਆ ਬੋਲਦਾ ਹੈ, ਸਾਡੇ ਹੱਕ 'ਚ ਪਿਆ ਬੋਲਦਾ ਹੈ। ਆਖਿਰ ਉਸ ਦਾ ਜੋ ਮੁਨਸ਼ੀ ਸੀ, ਮੀਰ ਮੁਨਸ਼ੀ, ਉਹਨੇ ਕੰਨ ਵਿੱਚ ਕਹਿ ਦਿੱਤਾ, ਇਹ ਜੋ ਤੁਸੀਂ ਬੋਲ ਰਹੇ ਹੋ, ਆਪਣੇ ਮੁਵੱਕਲ ਦੇ ਖਿਲਾਫ ਬੋਲ ਰਹੇ ਹੋ। ਇੱਕਦਮ ਪੈਂਤਰਾ ਬਦਲ ਕੇ ਕਹਿੰਦਾ ਹੈ ਮੈਜਿਸਟ੍ਰੇਟ ਨੂੰ ਮੁਖਾਤਬ ਕਰਦੇ ਆਇਆ, ਇਹ ਮੈਂ ਉਹੀ ਕੁਝ ਬੋਲਿਆ ਜੋ ਮੇਰੇ ਮੁਖਾਲਫ ਵਕੀਲ ਨੇ ਬੋਲਣਾ, ਇਹ ਮੈਂ ਉਹੀ ਕੁਝ ਬੋਲਿਆ, ਹੁਣ ਮੈਂ ਉਹ ਬੋਲਦਾ ਜੋ ਮੈਂ ਬੋਲਣਾ, ਤਾਂ ਕਿ ਤੁਹਾਡਾ ਵਕਤ ਜ਼ਾਇਆ ਨਾ ਹੋਵੇ, ਅਦਾਲਤ ਦਾ ਵਕਤ ਜ਼ਾਇਆ ਨਾ ਹੋਵੇ। ਇਸ ਮੁਖਾਲਫ ਵਕੀਲ ਨੇ ਇਹੀ ਕੁਝ ਬੋਲਣਾ ਜੋ ਮੈਂ ਬੋਲਿਆ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਫਿਰ ਪੱਖ 'ਚ ਬੋਲੇ, ਮੁਕੱਦਮਾ ਜਿੱਤ ਗਿਆ। ਤਰਕ ਕੀ ਹੈ? ਕੁਝ ਵੀ ਨਹੀਂ ਹੈ। ਤਰਕ ਸੱਚ ਨੂੰ ਝੂਠ ਬਣਾ ਸਕਦਾ ਹੈ, ਝੂਠ ਨੂੰ ਸੱਚ ਬਣਾ ਸਕਦਾ ਹੈ। ਚਤਰਾਈ ਨਾ ਚਤਰ ਭੁਜ ਪਾਈਏ ਰੇ ਜਨ ਮਨ ਮਾਧੋ ਸਿਉ ਲਾਈਏ। ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਇ ਮਿਲੇ ਲਗ ਲਾਇਆ। ਮੈਂ ਜਾਣੋ ਪੜਬੋ ਭਲੋ ਪੜਬੇ ਸੋ ਭਲ ਜੋਗ, ਭਗਤ ਨ ਛਾਡੋ ਰਾਮ ਕੀ ਭਾਵੇਂ ਨਿੰਦੋ ਲੋਗ। ਪੜਾਈ ਨਾ ਲਿਖਾਈ ਨਾਲ ਜ਼ਿੰਦਗੀ ਜ਼ਰਾ ਠੀਕ ਢੰਗ ਨਾਲ ਚੱਲ ਸਕਦੀ ਹੈ, ਬਦਲਦੀ ਨਹੀਂ। ਇਸ ਚੱਕਰ 'ਚ ਨਾ ਪੈਣਾ। ਕੋਈ ਇਹ ਕਾਲਜ ਸਕੂਲ ਮਨੁੱਖ ਦੀ ਜ਼ਿੰਦਗੀ ਬਦਲਣ ਦੇ ਸਹਾਇਕ ਨਹੀਂ ਹੋਏ, ਜੀਵਨ ਬਤੀਤ ਕਰਨ ਦੇ ਸਹਾਇਕ ਨੇ, ਸੰਸਾਰ ਦੇ ਸਹਾਇਕ ਨੇ, ਜ਼ਿੰਦਗੀ ਨੂੰ ਬਦਲਣ ਦੇ ਸਹਾਇਕ ਨਹੀਂ ਨੇ। ਪੜ੍ਹ ਲਿਖ ਕੇ ਪਹਿਲੇ ਛੋਟਾ ਬੇਈਮਾਨ ਆਉਂਦਾ ਸੀ, ਅਨਪੜ੍ਹ ਸੀ, ਹੁਣ ਬਹੁਤ ਵੱਡਾ ਬੇਈਮਾਨ ਹੋ ਗਿਆ ਕਿਉਂਕਿ ਪੜ੍ਹ ਲਿਖ ਗਿਆ। ਪਹਿਲੇ ਛੋਟਾ ਮੋਟਾ ਚੋਰ ਸੀ, ਪਕੜਿਆ ਵੀ ਜਾਂਦਾ ਸੀ, ਹੁਣ ਪੜ੍ਹ ਲਿਖ ਗਿਆ, ਬਹੁਤ ਵੱਡਾ ਚੋਰ ਹੈ, ਨਿਕਲ ਜਾਂਦਾ। ਹੁਣ ਪਕੜਿਆ ਵੀ ਨਹੀਂ ਜਾਂਦਾ। ਹੁਣ ਚਲਾਕੀਆਂ ਬੜੀਆਂ ਆ ਗਈਆਂ ਨੇ, ਤਰਕ ਬੜੀ ਇਕੱਠੀ ਕਰ ਲਈ।
ਹੈਲੋ।